ਮੁਫਤ ਬਿਜਲੀ ਦੀ ਮੰਗ ਕਾਰਨ ਅਤੇ ਮੀਂਹ ਨਾ ਪੈਣ ਕਾਰਨ ਬਿਜਲੀ ਬੋਰਡ ਨੂੰ ਭਾਜੜਾਂ ਪੈ ਚੁੱਕੀਆਂ ਨੇ, ਕਿਉਂਕਿ ਦਸ ਹਜ਼ਾਰ ਮੈਗਾਵਾਟ ਦੀ ਜਿਹੜੀ ਮੰਗ ਆ ਉਹ ਟੱਪ ਚੁੱਕੀ ਆ ਤੇ ਜਿਸ ਕਰਕੇ ਚਿੰਤਾ ਦੇ ਵਿੱਚ ਹੈ, ਕਿਉਂਕਿ ਗਰਮੀਆਂ ਦਾ ਸੀਜ਼ਨ ਆ, ਬਾਰਿਸ਼ ਹੋਈ ਨਹੀਂ ਤੇ ਖੇਤੀ ਦੀ ਜਿਹੜੀ ਮੁਫਤ ਬਿਜਲੀ ਦਿੱਤੀ ਜਾ ਰਹੀ ਉਹਦੇ ਕਰਕੇ ਸਰਕਾਰ ਵਾਸਤੇ ਵੱਡੀ ਸਿਰਦਰਦੀ ਦਾ ਕਾਰਨ ਬਣ ਸਕਦੀ ਆ ਕਿ ਦਸ ਹਜ਼ਾਰ ਮੈਗਾਵਾਟ ਤੋਂ ਵੀ ਜ਼ਿਆਦਾ ਟੱਪ ਗਈ ਆ ਬਿਜਲੀ ਦੀ ਮੰਗ। ਇਸ ਵਾਰ ਜ਼ਿਆਦਾ ਸਰਦੀ ਪੈਣ ਅਤੇ ਮੀਂਹ ਨਾ ਪੈਣ ਕਾਰਨ ਖੇਤੀ ਖੇਤਰ ਅਤੇ ਮੁਫਤ ਬਿਜਲੀ ਸਕੀਮ ਕਰਕੇ ਫਰਵਰੀ ਮਹੀਨੇ ਵਿੱਚ ਬਿਜਲੀ ਦੀ ਜਿਹੜੀ ਮੰਗ ਨੇ ਪਿਛਲਾ ਰਿਕਾਰਡ ਤੋੜ ਦਿੱਤਾ, ਜਿਹੜੀ ਕਿ ਦਸ ਹਜ਼ਾਰ ਮੈਗਾਵਾਟ ਤੋਂ ਵੀ ਟੱਪ ਗਈ, ਜਦ ਕਿ ਪਿਛਲੇ ਸਾਲ ਬਿਜਲੀ ਦੀ ਮੰਗ ਇਸੇ ਸਾਲ ਜਨਵਰੀ ਵਿੱਚ ਜਿਹੜੀ ਆ ਉਹ ਅਠਾਸੀ ਸੌ ਪੰਜਾਹ ਮੈਗਾਵਾਟ ਸੀ, ਲੇਕਿਨ ਇਸ ਵਾਰ ਜਿਹੜੀ ਉਹ ਦਸ ਹਜ਼ਾਰ ਟੱਪ ਗਈ ਆ। ਇਸ ਤੋਂ ਪਹਿਲਾਂ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਜਨਵਰੀ ਵਿੱਚ ਸੱਤ ਫੀਸਦੀ ਬਿਜਲੀ ਦੀ ਜ਼ਿਆਦਾ ਮੰਗ ਵਧੀ ਰਹੀ ਆ। ਮੰਗ ਜ਼ਿਆਦਾ ਹੋਣ ਕਰਕੇ ਜਿੱਥੇ ਪਾਵਰਕਾਮ ਦੇ ਬਜਟ ਤੇ ਅਸਰ ਪਿਆ, ਸਗੋਂ ਹੁਣ ਪਾਵਰਕਾਮ ਨੂੰ ਧੁੱਪ ਨਿਕਲਣ ਨਾਲ ਕੁਝ ਜ਼ਰੂਰ ਰਾਹਤ ਵੀ ਮਿਲੀ ਦੱਸੀ ਜਾ ਰਹੀ ਹੈ, ਕਿਉਂਕਿ ਸੋਲਰ ਬਿਜਲੀ ਦੇ ਕਰਕੇ ਇਸ ਵੇਲੇ ਜਿਹੜੀ ਬਿਜਲੀ ਜਿਹੜੀ ਆ ਉਹ ਸਸਤੀ ਆ, ਜਿਹੜੀ ਕਿ ਖੇਤੀ ਖੇਤਰ ਨੂੰ ਸਪਲਾਈ ਕੀਤੀ ਜਾ ਰਹੀ ਹੈ। ਖੇਤੀ ਖੇਤਰ ਤੋਂ ਜ਼ਿਆਦਾ ਰਿਹਾਇਸ਼ੀ ਘਰਾਂ ਦੀ ਜਿਹੜੀ ਮੁਫਤ ਬਿਜਲੀ ਸਕੀਮ ਕਰਕੇ ਮੰਗ ਵਿੱਚ ਲਗਾਤਾਰ ਵਾਧਾ ਹੋ ਰਿਹਾ। ਜਾਣਕਾਰੀ ਮੁਤਾਬਕ ਖੇਤੀ ਖੇਤਰ ਤੋਂ ਜ਼ਿਆਦਾ ਮੁਫਤ ਬਿਜਲੀ ਸਕੀਮ ਨੇ ਪਾਵਰਕਾਮ ਤੇ ਲਗਾਤਾਰ ਬਿਜਲੀ ਦੀ ਜ਼ਿਆਦਾ ਮੰਗ ਦਾ ਭਾਰ ਵਧਾ ਦਿੱਤਾ, ਤਾਂ ਉਸ ਨੂੰ ਜ਼ਿਆਦਾ ਬਿਜਲੀ ਲਈ ਹੁਣ ਸਰਦੀਆਂ ਦੇ ਦਿਨਾਂ ਵਿੱਚ ਵੀ ਉਤਪਾਦਨ ਕਰਨਾ ਪੈ ਰਿਹਾ। ਜਾਣਕਾਰੀ ਮੁਤਾਬਕ ਜਨਵਰੀ ਮਹੀਨੇ ਵਿੱਚ ਲਹਿਰਾ, ਮੁਹੱਬਤਾ ਤੇ ਰੋਪੜ ਤੋਂ ਪਿਛਲੇ ਸਾਲ ਦੇ ਮੁਕਾਬਲੇ ਪੰਦਰਾਂ ਫੀਸਦੀ ਜ਼ਿਆਦਾ ਬਿਜਲੀ ਪੈਦਾ ਕੀਤੀ ਗਈ ਸੀ। ਹਾਈਡਰੋ ਪ੍ਰੋਜੈਕਟਾਂ ਤੋਂ ਚੌਦਾਂ ਫੀਸਦੀ, ਬੀਬੀਐਮਬੀ ਤੋਂ ਨੌ ਫੀਸਦੀ ਜ਼ਿਆਦਾ, ਸਰਕਾਰੀ ਪਲਾਂਟਾਂ ਤੋਂ ਪੰਦਰਾਂ ਫੀਸਦੀ, ਬਾਹਰੀ ਸਰੋਤਾਂ ਤੋਂ ਅੱਠ ਫੀਸਦੀ ਅਤੇ ਪ੍ਰਾਈਵੇਟ ਥਰਮਲ ਪਾਵਰ ਪਲਾਂਟਾਂ ਵਿੱਚ ਅੱਧਾ ਫੀਸਦੀ ਦੇ ਕਰੀਬ ਬਿਜਲੀ ਉਤਪਾਦਨ ਕੀਤਾ ਗਿਆ। ਪਾਵਰਕਾਮ ਕੋਲੋਂ ਜਿੱਥੇ ਫਰਵਰੀ ਮਹੀਨੇ ਵਿੱਚ ਬਿਜਲੀ ਦੀ ਮੰਗ ਦਸ ਹਜ਼ਾਰ ਮੈਗਾਵਾਟ ਤੋਂ ਜ਼ਿਆਦਾ ਟੱਪਣ ਲੱਗੀ ਆ, ਤੇ ਉਸ ਦੇ ਨਾਲ ਹੀ ਸਰਕਾਰੀ ਸਬਸਿਡੀ ਵਿੱਚ ਵੀ ਲਗਾਤਾਰ ਵਾਧਾ ਹੁੰਦਾ ਜਾ ਰਿਹਾ। ਵੀਹ ਸੌ ਤੇਈ ਵੀਹ ਸੌ ਚੌਵੀ ਦੇ ਵਿੱਤੀ ਵਰ੍ਹੇ ਦੇ ਇਕੱਤੀ ਮਾਰਚ ਤੱਕ ਵੀਹ ਹਜ਼ਾਰ ਕਰੋੜ ਦੇ ਕਰੀਬ bijli subsidy ਦੀ ਰਕਮ ਬਣਨ ਦੀ ਸੰਭਾਵਨਾ ਹੈ ਅਤੇ ਇੱਕ ਜਾਣਕਾਰੀ ਮੁਤਾਬਕ ਅਜੇ ਪਾਵਰਕਾਮ ਨੂੰ ਸਤਾਰਾਂ ਹਜ਼ਾਰ ਕਰੋੜ ਦੇ ਕਰੀਬ ਦੀ ਸਬਸਿਡੀ ਹੀ ਮਿਲੀ ਹੈ। ਇਸ ਵਾਰ ਕੁਝ ਸਮਾਂ ਪਹਿਲਾਂ ਪਾਵਰਕਾਮ ਦੀ ਵਿੱਤੀ ਹਾਲਤ ਖਰਾਬ ਹੋਣ ਕਰਕੇ ਮੁਲਾਜ਼ਮਾਂ ਦੀ ਤਨਖਾਹ ਤੇ ਵੀ ਕੱਟ ਲਗਾਉਣਾ ਪਿਆ ਸੀ ਅਤੇ ਜਦੋਂ ਰੌਲਾ ਪਿਆ ਤਾਂ ਫਿਰ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਤਨਖਾਹਾਂ ਦੀ ਸਾਰੀ ਰਕਮ ਬਿਜਲੀ ਬੋਰਡ ਜਾਂ ਪਾਵਰਕਾਮ ਨੂੰ ਪਾਉਣੀ ਪਈ ਸੀ। ਪੰਜਾਬ ਵਿੱਚ ਬਿਜਲੀ ਮੁਫਤ ਦੇਣ ਦੇ ਵੱਡੇ ਦਾਅਵੇ ਤੇ ਕੀਤੇ ਜਾ ਰਹੇ, ਪਰ ਦੂਜੇ ਪਾਸੇ ਸਬਸਿਡੀ ਅਤੇ ਪਿਛਲਾ ਬਕਾਇਆ ਰਕਮਾਂ ਨਾ ਦੇਣ ਕਾਰਨ ਪਾਵਰਕਾਮ ਦੇ ਆਏ ਦਿਨ ਹੱਥ ਤੰਗ ਹੋਣ ਦੀਆਂ ਮਾਮਲੇ ਵੀ ਸਾਹਮਣੇ ਆ ਰਹੇ ਨੇ। ਰੋਜ਼ਾਨਾ ਅਜੀਤ ਅਖਬਾਰ ਦੇ ਪੱਤਰਕਾਰ ਜਲੰਧਰ ਤੋਂ ਸ਼ਿਵ ਵਰਮਾ ਹੋਣੀ ਆਪਣੀ ਖਬਰ ਵਿੱਚ ਇਹ ਵੀ ਦੱਸਦੇ ਨੇ ਕਿ ਰਾਜ ਵਿੱਚ ਗਰਮੀਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਪਰ ਅਹਿਮ ਮੰਨੇ ਜਾਂਦੇ ਬਿਜਲੀ ਖੇਤਰ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ, ਕਿਉਂਕਿ ਅਜੇ ਤੱਕ ਬਿਜਲੀ ਖੇਤਰ ਨਾਲ ਸੰਬੰਧਿਤ ਅਦਾਰਿਆਂ ਵਿੱਚ ਅੱਧੀ ਦਰਜਨ ਤੋਂ ਜ਼ਿਆਦਾ ਅਸਾਮੀਆਂ ਖਾਲੀ ਪਈਆਂ ਹਨ ਜਾਂ ਫਿਰ ਦੂਜੇ ਅਫਸਰਾਂ ਨੂੰ ਕਈ ਅਸਾਮੀਆਂ ਦਾ ਵਾਧੂ ਚਾਰਜ ਦੇ ਕੇ ਕੰਮ ਚਲਾਇਆ ਜਾ ਰਿਹਾ। ਕਈ ਅਫਸਰਾਂ ਦਾ ਕਾਰਜਕਾਲ ਖਤਮ ਹੋਣ ਦਾ ਜਿਹੜਾ ਸਮਾਂ ਉਹ ਨੇੜੇ ਆ ਚੁੱਕਾ, ਉਹਨਾਂ ਦੀ ਰਿਟਾਇਰਮੈਂਟ ਨੇੜੇ ਆ ਤੇ ਨਾਲ ਦੀ ਨਾਲ ਬਿਜਲੀ ਖੇਤਰ ਵਿੱਚ ਕਰੀਬ ਅੱਠ ਅਸਾਮੀਆਂ ਵੀ ਖਾਲੀ ਪਈਆਂ ਨੇ। ਤਾਂ ਮੌਜੂਦਾ ਕਈ ਅਧਿਕਾਰੀਆਂ ਦਾ ਜਿਹੜਾ ਸੇਵਾਕਾਲ ਅਗਲੇ ਹੁਕਮਾਂ ਤੱਕ ਵੀ ਵਧਾ ਦਿੱਤਾ ਗਿਆ ਸੀ, ਜਿਨ੍ਹਾਂ ਦਾ ਕਾਰਜਕਾਲ ਜਲਦੀ ਖਤਮ ਹੋ ਰਿਹਾ। ਇਹ ਵੀ ਅਹਿਮ ਅਸਾਮੀਆਂ ਵਿੱਚ ਪੰਜਾਬ ਰਾਜ ਰੈਗੂਲੇਟਰੀ ਕਮਿਸ਼ਨ ਵਿੱਚ ਮੈਂਬਰ ਤਕਨੀਕੀ ਦੀ ਅਸਾਮੀ ਪਿਛਲੇ ਦੋ ਸਾਲਾਂ ਤੋਂ ਖਾਲੀ ਪਈ ਹੈ। ਭਾਖੜਾ ਬਿਆਸ ਪ੍ਰਬੰਧਨ ਬੋਰਡ ਵਿੱਚ ਵੀ ਮੈਂਬਰ ਬਿਜਲੀ ਦੀ ਅਸਾਮੀ ਵੀ ਰੈਗੂਲਰ ਮੈਂਬਰਾਂ ਨਾਲ ਨਹੀਂ ਭਰੀ ਗਈ, ਪਰ ਮੁੱਖ ਇੰਜੀਨੀਅਰ ਨੂੰ ਵਾਧੂ ਚਾਰਜ ਦੇਣ ਦੀ ਵਿਵਸਥਾ ਪਿਛਲੇ ਦੋ ਸਾਲਾਂ ਤੋਂ ਜਿਹੜੀ ਆ ਉਹ ਜਾਰੀ ਹੈ। ਸੀਐਮਡੀ ਪਾਵਰਕਾਮ ਦਾ ਕਾਰਜਕਾਲ ਵੀ ਅਗਲੇ ਕੁਝ ਦਿਨਾਂ ਤੱਕ ਖਤਮ ਹੋ ਰਿਹਾ। ਮੁੱਖ ਬਿਜਲੀ ਜਿਹੜੇ ਨੇ ਇੰਸਪੈਕਟਰ ਦੀ ਅਸਾਮੀਆਂ ਵੀ ਖਾਲੀ ਹੈ। ਮੌਜੂਦਾ member director generation Powercom, director finance and commercial ਨੂੰ ਵੀ ਰੈਗੂਲਰ ਮੈਂਬਰਾਂ ਦੀ ਨਿਯੁਕਤੀ ਤੱਕ ਤੀਹ ਜੂਨ ਤੱਕ ਉਹਨਾਂ ਦਾ ਕਾਰਜਕਾਲ 'ਚ ਵਾਧਾ ਕਰ ਦਿੱਤਾ ਗਿਆ। ਪਾਵਰਕਾਮ ਵਿੱਚ ਡਾਇਰੈਕਟਰ ਐਚ ਆਰ ਵੀ ਅਗਲੇ ਹੁਕਮਾਂ ਤੱਕ ਐਕਸਟੈਂਸ਼ਨ ਦੇ, ਲੇਕਿਨ ਸਰਕਾਰ ਵਾਸਤੇ ਕਿ ਗਰਮੀਆਂ ਸ਼ੁਰੂ ਹੋਣ ਵਾਲੀਆਂ ਫਰਵਰੀ ਮਹੀਨੇ ਦੇ ਵਿੱਚ ਹੀ ਦਸ ਹਜ਼ਾਰ ਤੋਂ ਵੱਧ ਜਿਹੜੇ ਮੈਗਾਵਾਟ ਦੀ ਜਿਹੜੀ ਸਪਲਾਈ ਆ ਉਹ ਟੱਪ ਚੁੱਕੀ ਹੈ। ਅਜੇ ਗਰਮੀਆਂ ਦਾ ਸੀਜ਼ਨ ਆ ਤੇ ਘੱਟੋ ਘੱਟ ਸਰਕਾਰ ਵਾਸਤੇ ਇਹ ਹੈ ਕਿ ਗਰਮੀਆਂ ਦੇ ਸੀਜ਼ਨ ਦੇ ਵਿੱਚ ਬਾਰਾਂ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਮੈਗਾਵਾਟ ਤੱਕ ਪ੍ਰਬੰਧ ਕਰਨਾ ਪਏਗਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।